Punjab ਦੇ ਪਿੰਡਾਂ 'ਚ Bunker ਬਣਨੇ ਸ਼ੁਰੂ ਹੋ ਗਏ ਆ ਤਾਂ ਕਿ ਜੇ ਪਾਕਿਸਤਾਨ ਤੇ ਭਾਰਤ ਦੀ ਲੜਾਈ ਲੱਗਦੀ ਹੈ ਤਾਂ ਲੋਕ ਆਪਣਾ ਬਚਾਅ ਕਰ ਸਕਣ, ਜਾਨੀ ਨੁਕਸਾਨ ਨਾ ਹੋਵੇ। ਜੇ ਗੋਲਾ ਬਰੂਦ ਚੱਲਦਾ ਹੈ ਤਾਂ ਫਿਰ ਜੇ ਕਿਸੇ ਵੀ ਤਰ੍ਹਾਂ ਦਾ ਅਟੈਕ ਹੁੰਦਾ ਤਾਂ ਲੋਕ ਇਹਨਾਂ ਬੰਕਰਾਂ ਦੇ ਵਿੱਚ ਵੜ ਕੇ ਆਪਣਾ ਸ਼ੈਲਟਰ ਲੈ ਸਕਣ। Punjab ਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਭਾਰਤ ਪਾਕਿਸਤਾਨ ਬਾਰਡਰ ਤੇ ਇੱਕ ਪਿੰਡ ਦੇ ਵਿੱਚ ਅਸੀਂ ਲੋਕੇਸ਼ਨ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ, ਪਰ ਉਸ ਪਿੰਡ ਦੇ ਵਿੱਚ ਹਾਲਾਤ ਦੇਖ ਸਕਦੇ ਹੋ ਤੁਸੀਂ, ਜਿੱਥੇ 1965, 1971 ਤੇ ਕਾਰਗਿਲ ਦੀ ਜੰਗ ਤੋਂ ਬਾਅਦ ਵੀ ਲੋਕਾਂ ਨੇ ਘਰਾਂ ਦੇ ਵਿੱਚ Bunker ਬਣਾਏ ਔਰ ਹੁਣ ਵੀ Bunker ਬਣਾਉਣ ਦਾ ਕੰਮ ਇੱਥੇ ਸ਼ੁਰੂ ਕਰ ਦਿੱਤਾ ਗਿਆ ਹੈ। ਮਿਸਤਰੀ ਨਾਲ ਵੀ ਗੱਲ ਕਰਾਂਗੇ ਕਿ ਮਿਸਤਰੀ ਜੀ, ਕਿੰਨੀ ਇਹਦੀ ਹਾਈਟ, ਕਿੰਨਾ ਚੌੜਾਈ ਕਿੰਨੀ ਹੈ, ਲੰਬਾਈ ਕਿੰਨੀ ਹੈ? ਮਿਸਤਰੀ ਜੀ, ਕੀ ਬੇਸਿਕਲੀ ਬਣਾ ਕੀ ਰਹੇ ਹੋ ਤੁਸੀਂ ਇਹ?
ਇਹ ਜੀ Bunker ਬਣ ਰਿਹਾ ਜੀ ਆਪਣਾ। ਇਹ 7 ਫੁੱਟ ਚੌੜਾ ਹੈਗਾ ਜੀ, ਲੰਬਾ ਇਹ 18 ਫੁੱਟ ਹੈਗਾ ਜੀ। ਉਚਾਈ ਇਹਦੀ 7 ਫੁੱਟ ਹੈਗੀ ਹੈ, ਹਾਈਟ ਇਹਦੀ।
ਅੱਛਾ, ਪੂਰਾ ਮਜ਼ਬੂਤ ਬਣਾ ਰਹੇ ਹੋ ਇਹ?
ਹਾਂਜੀ ਹਾਂਜੀ, ਚਾਰ ਇੱਕ ਮਸਾਲੇ ਨਾਲ ਬਣਾ ਰਿਹਾ, ਤੇਜ਼ ਮਸਾਲੇ ਨਾਲ।
ਤੇਜ਼ ਮਸਾਲੇ ਨਾਲ।
ਹਾਂਜੀ।
ਅੱਛਾ, ਇਹਦੀਆਂ ਪੂਰਾ ਮਜ਼ਬੂਤੀ ਵਾਲਾ Bunker ਬਣਾਓਗੇ?
ਹਾਂਜੀ, 9 ਇੰਚੀ।
ਹਾਈਟ ਕਿੰਨੀ ਕਰੋਗੇ ਇਹਦੀ?
ਇਹਦੀ ਹਾਈਟ ਜੀ 7 ਫੁੱਟ ਕਰਾਂਗੇ ਜੀ।
7 ਫੁੱਟ, ਤਾਂ ਉੱਪਰ ਲੈਂਟਰ ਵੀ ਪੂਰਾ ਮਜ਼ਬੂਤ?
ਹਾਂਜੀ, ਉੱਪਰ ਲੈਂਟਰ ਪੂਰਾ ਜੀ 9 ਇੰਚੀ ਪਾਵਾਂਗੇ ਮੋਟਾ।
ਮਤਲਬ 7-8 ਫੁੱਟ ਇਹ ਚੌੜਾ ਹੈ ਤੇ 18 ਫੁੱਟ ਲੰਮਾ ਹੈ?
ਹਾਂਜੀ ਹਾਂਜੀ।
18 ਫੁੱਟ ਇਹ ਲੰਮਾ ਹੈ। ਤਾਂ 7-8 ਫੁੱਟ ਚੌੜਾ ਇਹ Bunker ਹੋਏਗਾ ਔਰ 18 ਫੁੱਟ ਜਿਹੜਾ ਇਸ ਦੀ ਲੰਬਾਈ ਹੋਏਗੀ, ਤਾਂ ਕਿ ਆਰਾਮ ਨਾਲ ਪੂਰੇ ਪਰਿਵਾਰਕ ਮੈਂਬਰ, ਪਰਿਵਾਰ ਦੇ ਜਿਹੜੇ ਜੀ ਹੈ ਉਹ ਜੇ ਕੋਈ ਕਿਸੇ ਵੀ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ ਜੰਗ ਵਾਲੇ ਭਾਰਤ ਪਾਕਿਸਤਾਨ ਵਿਚਾਲੇ, ਤਾਂ ਫਿਰ ਲੋਕ ਇੱਥੇ ਸ਼ੈਲਟਰ ਲੈ ਸਕਣਗੇ, ਯਾਨੀ ਕਿ ਜਿਹੜੇ ਘਰ ਬਣਵਾ ਰਹੇ ਨੇ ਉਹਨਾਂ ਦੇ ਪੂਰੇ ਪਰਿਵਾਰਕ ਮੈਂਬਰ ਬਾਹਰ ਜਾਣ ਦੇ ਬਜਾਏ ਇੱਥੇ ਰਹਿ ਸਕਣਗੇ। ਤਾਂ ਉੱਪਰ ਆ ਕੇ ਗੱਲਬਾਤ ਵੀ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਕਿ ਉਹ ਕੀ ਸੋਚਦੇ ਨੇ, ਕਿਉਂਕਿ ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਮਾਹੌਲ ਬਣਿਆ ਤਾਂ ਉਹਨਾਂ ਲੋਕਾਂ ਤੇ ਕੀ ਬੀਤ ਰਹੀ ਸੀਗੀ, ਕੀ ਉਹ ਲੋਕ ਸੋਚ ਰਹੇ ਸੀਗੇ, ਉਹਨਾਂ ਦੀ ਮਨੋਸਥਿਤੀ ਕੀ ਸੀਗੀ। ਜਿਹੜੇ ਲੋਕ ਆਮ ਤੌਰ ਤੇ ਸ਼ਾਂਤ ਰਹਿੰਦੇ ਸੀ, ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਆਪਣਾ, ਪਰ ਜਦੋਂ ਭਾਰਤ ਪਾਕਿਸਤਾਨ ਬਿਲਕੁਲ ਬਾਰਡਰ ਦੇ ਉੱਪਰ, ਜ਼ੀਰੋ ਲਾਈਨ ਦੇ ਬਿਲਕੁਲ ਨਾਲ ਆ ਇਹ ਪਿੰਡ, ਤਾਂ ਉਹਨਾਂ ਲੋਕਾਂ ਤੇ ਬੀਤ ਕੀ ਰਹੀ ਸੀਗੀ, ਤਾਂ ਉਹਨਾਂ ਲੋਕਾਂ ਨੇ Bunker ਬਣਾਉਣ ਦਾ ਖਿਆਲ ਉਹਨਾਂ ਦੇ ਜ਼ਿਹਨ 'ਚ ਕਿਉਂ ਆਇਆ? ਕਿਉਂਕਿ ਇੱਕ ਘਰ ਨੇ ਔਰ ਹੋਰ ਵੀ ਕਈ ਘਰ ਜਿਹੜੇ ਜਿਨ੍ਹਾਂ ਨੇ 20-20, 22-22 ਸਾਲ ਪੁਰਾਣੇ Bunker ਪੁੱਟੇ ਆ, ਜਿਨ੍ਹਾਂ ਨੇ ਬਜ਼ੁਰਗਾਂ ਨੇ ਬਣਾਏ ਸੀਗੇ, ਇੱਟਾਂ ਦੀ ਟਰਾਲੀ ਸੁਟਾਈ ਇਹਨਾਂ ਨੇ। ਔਰ ਗੱਲਬਾਤ ਇਹਨਾਂ ਨਾਲ ਕਰਦੇ ਹਾਂ ਸਭ ਤੋਂ ਪਹਿਲਾਂ। ਤੇ ਇਹ ਵੈਸੇ ਤੁਹਾਡਾ, ਤੁਸੀਂ ਬਣਾ ਰਹੇ ਹੋ ਇਹ Bunker?
ਹਾਂਜੀ ਹਾਂਜੀ, ਕਰ ਲਓ ਬਾਪੂ, ਤੁਸੀਂ ਗੱਲ ਕਰ ਲਓ।
ਬਾਪੂ ਜੀ, Bunker ਬਣ ਰਿਹਾ ਇਹ।
ਹਾਂਜੀ।
ਆਮ ਤੌਰ ਤੇ ਇਸ ਪਿੰਡ ਦੇ ਵਿੱਚ ਹੋਰ ਵੀ ਕਈ ਘਰਾਂ ਦੇ ਵਿੱਚ, ਇੱਧਰ ਆ ਜਾਓ ਜਰਾ। ਆਮ ਤੌਰ ਤੇ ਹੋਰ ਵੀ ਘਰਾਂ ਦੇ ਵਿੱਚ Bunker ਹੈਗੇ ਆ ਇਸ ਪਿੰਡ ਦੇ ਵਿੱਚ, ਇਹਨਾਂ ਢਾਣੀਆਂ ਦੇ ਵਿੱਚ, ਇਲਾਕੇ ਦੇ ਵਿੱਚ, ਤਾਂ ਇਹ ਇੱਕ ਹੋਰ ਨਵਾਂ Bunker ਬਣ ਰਿਹਾ।
ਇਹ ਨਵਾਂ ਬਣ ਰਿਹਾ। ਇਹ ਜੀ ਆਪਦੀ ਸੇਫਟੀ ਵਾਸਤੇ। ਅੱਗੇ ਕਿਵੇਂ ਜਾ ਸਕਦੇ ਆ? ਅੱਗੋਂ ਰਸਤੇ ਹੀ ਬੰਦ ਹੋਣ, ਜੰਗ ਲੱਗ ਜੇ, ਇਹ ਆਣੇ ਵੀ ਇੱਥੇ ਪਰਿਵਾਰ ਲੈ ਕੇ ਥੱਲੇ ਬਹਿ ਜਾਂਦੇ। ਇਹ ਕੱਲ JCB ਲੈ ਖਟਾਇਆ, ਅੱਜ ਮਿਸਤਰੀ ਦੋ ਲਾਏ ਨੇ।
ਅੱਛਾ, JCB ਦੇ ਨਾਲ ਇਹ ਖੱਡਾ ਪੁੱਟਿਆ ਗਿਆ। ਕਿੰਨੇ ਫੁੱਟ ਡੂੰਘਾ ਪੁੱਟਿਆ ਇਹਨੂੰ?
ਇਹ 10 ਫੁੱਟ ਡੂੰਘਾ ਤੇ 7 ਫੁੱਟ ਉੱਚਾ ਰੱਖਾਂਗੇ, ਫੁੱਟ ਦਾ ਲੈਂਟਰ ਪਾਵਾਂਗੇ, 2-2.5 ਫੁੱਟ ਉੱਤੇ ਮਿੱਟੀ ਪਾਵਾਂਗੇ।
10-11 ਫੁੱਟ ਹੈਗਾ ਜੀ।
ਅੱਛਾ, ਪੂਰਾ ਮਜ਼ਬੂਤ ਕਰ ਰਹੇ ਹੋ ਇਹਨੂੰ।
ਪੂਰਾ ਮਜ਼ਬੂਤੀ ਨਾਲ ਲੈਂਟਰ ਪਾਣਾ, ਪੂਰਾ ਸਰੀਆ ਪਾ ਕੇ, ਸੀਮੈਂਟ ਪੂਰਾ ਪਾ ਕੇ ਵੀ ਆਪਦੀ ਹਿਫਾਜ਼ਤ ਵਾਸਤੇ।
ਹੂੰ ਹੂੰ ਹੂੰ
ਅੱਗ ਲੱਗੇ ਕਿਤੇ, ਕਿੱਧਰ ਬਾਲ ਬੱਚਾ ਲੈ ਕੇ ਕਿੱਧਰ ਜਾ ਸਕਦੇ ਆ।
ਹੂੰ।
ਆਹ ਗੱਲ, ਇਹ ਨਵਾਂ ਇਸ ਕਰਕੇ ਤਿਆਰ ਕਰਨ ਲੱਗੇ ਆ।
ਇਹ ਕਦੋਂ ਤੱਕ ਤਿਆਰ ਹੋ ਜਾਊਗਾ?
2-3 ਦਿਨ ਲੱਗ ਜਾਂਦੇ ਜੀ, 3 ਕੁ ਦਿਨ ਲੱਗ
2-3 ਦਿਨ ਲੱਗ ਜਾਂ ਤਿਆਰ ਹੋ ਜਾਏ।
3 ਕੁ ਦਿਨਾਂ 'ਚ ਤਿਆਰ ਹੋ ਜਾਊਗਾ।
ਜਾਂਦੇ, 3। ਹਾਂਜੀ, ਹੋ ਜਾਏਗਾ ਜੀ।
ਅੱਛਾ, ਇਹ ਤੁਹਾਡਾ ਘਰ ਰਹੇ ਇਸ ਪਾਸੇ ਔਰ ਤੁਹਾਡੇ ਹੀ
ਹਾਂਜੀ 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 ਹਾਂਜੀ
ਇਹ
ਘਰ ਦਾ।
ਹਾਂਜੀ, ਘਰ, ਹਾਂਜੀ ਹਾਂਜੀ, ਆਪਣਾ ਘਰ ਹੈ ਜੀ।
ਹੂੰ ਹੂੰ। ਕੀ ਕੀ ਸੋਚ ਕੇ ਤੁਸੀਂ ਇਹ ਸ਼ੁਰੂ ਕੀਤਾ Bunker ਬਣਾਉਣਾ?
ਵੀ ਸਾਡਾ ਇੰਨਾ ਪਰਿਵਾਰ ਪਾਸੇ ਨਾ ਜਾਏ ਜੀ, ਇੱਥੇ ਉਹਦੀ ਸੇਫਟੀ ਵਾਸਤੇ ਇੱਥੇ ਰਵੇ ਜੀ, ਪਾਸੇ ਨਹੀਂ ਜਾਣਾ ਜੀ।
ਹੂੰ ਹੂੰ। ਜਦੋਂ ਪਹਿਲੇ ਦਿਨ ਹੂੰ ਹੂੰ ਜਦੋਂ ਪਹਿਲੇ ਦਿਨ ਗੋਲਾ ਬਰੂਦ ਚੱਲਿਆ, ਪਾਕਿਸਤਾਨ ਵੱਲੋਂ ਗੋਲੇ ਛੱਡੇ ਜਾ ਰਹੇ ਸੀ, ਡਰੋਨ, ਉਦੋਂ ਡਰ ਸੀਗਾ ਇਸ ਚੀਜ਼ ਨੂੰ ਲੈ ਕੇ ਮਨ ਦੇ ਵਿੱਚ ਵੀ ਪਤਾ ਨਹੀਂ ਕੀ ਹੋ ਜਾਣਾ?
ਨੁਕਸਾਨ ਹੈ, ਹਾਂਜੀ, ਪਾਸੇ ਨੁਕਸਾਨ ਹੈ ਜੀ, ਅਸੀਂ ਨਹੀਂ ਜਾਣਾ ਜੀ। ਹਾਂਜੀ, ਉਸ ਹਾਂਜੀ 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 ਹਾਂਜੀ, ਉਸ ਨੇ ਅਸੀਂ ਰਾਤ ਨੂੰ ਵਿਚਾਰਿਆ, ਅਸੀਂ ਸੁਬਾਹ ਸਵੇਰੇ JCB ਲਿਆ ਕੇ ਅਸੀਂ ਕਟਾਈ ਕਰਕੇ ਦੁਬਾਰਾ ਤਿਆਰੀ ਕਰ ਲਈ।
ਹਾਂ ਹਾਂ।
ਹੁਣ ਕਿਤੇ ਜਾਣਾ ਨਹੀਂ ਅਸੀਂ, ਇੱਥੇ ਰਵਾਂਗੇ।
ਹੂੰ। ਅੱਛਾ, ਜੇ ਕਦੇ ਇਹੋ ਜਿਹੀ ਸਿਚੁਏਸ਼ਨ ਰੱਬ ਨਾ ਕਰੇ ਬਣਦੀ ਆ ਭਾਰਤ।
ਹਾਂਜੀ, ਜੋ ਮਰਜ਼ੀ ਹੋਏ ਇੱਥੇ ਰਹੇਗਾ ਜੀ, ਪਾਸੇ ਨਹੀਂ ਜਾਣਾ, ਇੱਥੇ ਲੜੇਗਾ, ਇੱਥੇ ਰਹੇਗਾ, ਜੋ ਮਰਜ਼ੀ ਹੋਏ।
ਹੂੰ ਹੂੰ। ਅੱਛਾ, ਫੌਜ ਨੂੰ ਵੀ ਸਪੋਰਟ ਕਰੋਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ, ਪਾਸੇ ਜਾਣਾ ਨਹੀਂ।
ਹੂੰ।
ਟਰੈਕਟਰ ਟਰਾਲੀਆਂ ਤਿਆਰ ਖੜੇ ਆ, ਜਦੋਂ ਮਰਜ਼ੀ ਹੁਣ ਲਿਜਾ ਸਕਦੇ ਨੇ।
ਜੇ ਮੰਨ ਲਓ ਟਰੈਕਟਰ ਟਰਾਲੀ ਤਿਆਰ ਏ, ਜੇ ਉਹਨੂੰ ਰੋਟੀ ਪਾਣੀ ਲੋੜ ਉਹ ਵੀ ਦਿਆਂਦੇ ਜੀ, ਰੋਟੀ ਪਾਣੀ ਜੋ ਲੋੜ ਹੋਏ ਅਸੀਂ ਉਹ ਵੀ ਦਿਆਂਦੇ।
ਅੱਛਾ ਅੱਛਾ ਅੱਛਾ, ਜੇ ਫੌਜ ਨੂੰ ਰੋਟੀ ਪਾਣੀ ਦੀ ਲੋੜ ਪੈਂਦੀ ਤਾਂ ਉਹ ਵੀ ਤੁਸੀਂ ਸਪੋਰਟ ਕਰੋ।
ਹਾਂ ਹਾਂ, ਉਹ ਵੀ, ਹਾਂ, ਉਹ ਵੀ ਦਿਆਂਦੇ ਜ਼ਰੂਰ।
ਹੂੰ
ਤੇ ਟਰਾਲੀਆਂ ਟਰੈਕਟਰ ਤਿਆਰ ਖੜੇ, ਹੁਣ ਜਦੋਂ ਮਰਜ਼ੀ ਲਿਜਾ ਸਕਦੇ ਨੇ।
ਪੂਰੀ ਸਹਾਇਤਾ, ਪੂਰਾ ਟਰੈਕਟਰ ਤਿਆਰ ਕਰੇ।
ਹੂੰ
ਇਹ ਹੁਣ ਕੰਧਾਂ ਪਲਸਤਰ ਕਰਕੇ, ਥੱਲੇ ਫਰਸ਼ ਲਾ ਕੇ ਫਿਰ ਉੱਤੇ ਲੈਂਟਰ ਪਾਵਾਂਗੇ।
ਹੂੰ ਹੂੰ ਹੂੰ।
ਆਹ ਗੱਲ।
ਅੱਛਾ, ਤੁਸੀਂ ਕਾਫੀ ਉਮਰ, ਮੇਰਾ ਖਿਆਲ 70 ਪਲੱਸ ਹੋਣੇ, 70 ਸਾਲ ਤੋਂ ਵੱਧ ਉਮਰ ਹੋਣੀ, 72 ਸਾਲ ਉਮਰ ਆ ਤੁਹਾਡੀ।
72 ਲੱਗਾ। ਹਾਂ,
ਤੁਸੀਂ ਹੋਰ ਵੀ 65 ਵੀ 71 ਦੀ ਜੰਗ ਵੇਲੇ ਵੀ ਹਾਲਾਤ ਕੀ ਸੀਗੇ, ਉਦੋਂ ਲੋਕਾਂ ਨੇ ਹੋਰ ਵੀ Bunker ਬਣਾਏ ਹੋਏ ਸੀ, ਕੱਚੇ Bunker ਸੀਗੇ?
ਦੋਨੇ ਵੇਖੇ ਨੇ, ਦੋਨੇ ਵੇਖੇ ਨੇ। ਉਦੋਂ ਕੱਚੇ,
ਹੂੰ ਹੂੰ
ਉਦੋਂ ਛੋਟੇ ਸੀ ਜੀ, ਕੱਚੇ।
ਉਹ ਛੋਟੇ ਕੱਚੇ ਬਣਾਏ ਸੀ। ਉਦੋਂ ਬਾਹਰ ਫਿਰ 71 ਵੇਲੇ ਫਿਰ ਕੱਚੇ ਬਣਾਏ।
ਹਾਂ,
ਹੂੰ
ਫਿਰ ਬਾਪੂ ਜੀ ਆਂਦੇ ਵੀ ਤੁਸੀਂ ਪੱਕੇ ਬਣਾ ਲਓ, ਆਪਾਂ ਇੱਥੋਂ ਜ਼ਮੀਨਾਂ ਛੱਡ ਕੇ ਜਾ ਨਹੀਂ ਸਕਦੇ।
ਹੂੰ
ਤੇ ਘਰੋਂ ਤੋਂ ਫਿਰ ਲੋਕੀ ਹੋਰ ਨੇ ਤਾਂ ਦਾਣਾ ਫੱਕੇ ਚੁੱਕ ਜਾ, ਚੋਰੀਆਂ ਹੋ ਜਾਂਦੀਆਂ, ਚੋਰ ਪਹਿਲੇ ਤਿਆਰ ਖੜੇ ਹੁੰਦੇ ਨੇ, ਘਰੋਂ ਛੱਡ ਕੇ ਨਹੀਂ ਜਾ ਸਕਦੇ, ਇਸ ਕਰਕੇ ਪੱਕੇ ਬਣਾਉਣ ਲੱਗੇ ਆ।
ਹੂੰ ਹੂੰ ਹੂੰ। ਅੱਛਾ।
ਤੇ ਨੰਗੇ ਪੈ ਕੇ ਤੇ ਬੰਬ ਵਜੇ ਡਰ ਵੀ ਏ, ਬਾਲ ਬੱਚੇ ਡਰਦੇ ਨੇ।
ਹੂੰ। ਅੱਛਾ, ਇਹ ਕਿਸੇ ਤੋਂ ਤੁਸੀਂ ਟੈਕਨੀਕ ਦਾ ਪਤਾ ਕੀਤਾ ਆਰਮੀ ਵਾਲਿਆਂ ਤੋਂ ਬਈ ਇੰਨਾ ਕੁ ਮਜ਼ਬੂਤ, ਇਸ ਤਰੀਕੇ ਨਾਲ ਇੰਨਾ ਕੁ ਮਜ਼ਬੂਤ ਬਣਾਉਣਾ ਵੀ ਕੋਈ ਬੰਬ ਡਿੱਗੇ, ਗੋਲਾ ਡਿੱਗੇ ਤਾਂ ਇਹਦੇ 'ਚ ਸੇਫ ਰਹੋਗੇ, ਬਚਾਅ ਹੋ ਜਾਊਗਾ?
ਉਹਨਾਂ ਦੇ ਬਣੇ ਵੇਖ ਕੇ Bunker ਤੇ ਉਸ ਹਿਸਾਬ ਨਾਲ ਬਣਾਉਣ ਲੱਗੇ।
ਅੱਛਾ ਅੱਛਾ ਅੱਛਾ
ਉਹ ਪਹਿਲੀਆਂ ਬਾਰਡਰ ਤੇ ਹੀ ਨੇ, ਤੇ ਉਹਨਾਂ ਫੌਜੀਆਂ ਬਣੇ ਵੇਖ ਕੇ, ਫੌਜੀਆਂ ਸਲਾਹ ਨਾਲ ਲੈ ਕੇ ਤੇ ਫਿਰ ਇਹ ਬਣਾਉਣ ਲੱਗੇ।
ਅੱਛਾ, ਫੌਜੀਆਂ ਦੀ ਸਲਾਹ ਲਈ, ਆਰਮੀ ਦੀ ਸਲਾਹ ਤੋਂ ਬਾਅਦ ਵੀ ਇੰਨਾ ਕੁ ਮਜ਼ਬੂਤ ਹੋਵੇ ਤੇ ਕੰਮ ਚੱਲ ਜਾਂਦਾ।
ਹਾਂ ਹਾਂ, ਉਹਨੇ ਆਖਿਆ ਇੱਥੇ ਗੋਲਾ ਡਿੱਗੇ, ਤੁਹਾਡੇ ਘਰ 'ਚ ਡਿੱਗ ਪਏ, ਤੁਹਾਨੂੰ ਕੋਈ ਡਰ ਨਹੀਂ।
ਹੂੰ
ਜੇ ਉੱਤੇ ਆਣ ਡਿੱਗੇ ਫਿਰ ਤਾਂ ਨੁਕਸਾਨ ਹੀ ਹੈ,
ਨੁਕਸਾਨ ਨਹੀਂ ਰਹੇ।
ਹੂੰ
ਜੇ ਉੱਤੇ ਨਾ ਡਿੱਗੇ ਤੁਹਾਡਾ ਕੋਈ ਨੁਕਸਾਨ ਨਹੀਂ, ਬਾਲ ਬੱਚਾ ਬਚ ਸਕਦਾ।
ਹੂੰ ਹੂੰ।
ਆਹ ਗੱਲ ਹੈ।
ਅੱਛਾ, ਚਲੋ ਉਹਦੇ ਲਈ ਤਾਂ ਉੱਪਰ ਸਾਈਡਾਂ ਤੇ ਕੋਈ ਪੱਲੀ ਜਾਂ ਕੁਝ ਹੋਰ ਵੀ ਚੀਜ਼ ਲੱਗ ਜਾਂਦੀ ਆ, ਕੋਈ ਤਰਪਾਲ, ਕਿ ਭਾਈ ਥੋੜ੍ਹਾ ਡਾਇਰੈਕਟ ਇਹਦੇ ਤੇ ਡਿੱਗ ਕੇ ਬਲਾਸਟ ਨਾ ਹੋਵੇ।
ਇਹਦੇ ਨਾਲ ਡਿੱਗੇ ਉਹ 'ਚ ਕੁਛ ਨਹੀਂ ਹੁੰਦਾ।
ਹੂੰ
ਆਸੇ ਪਾਸੇ ਉਹਨਾਂ ਫੌਜੀਆਂ ਤੁਹਾਡੀ ਹਵੇਲੀ ਜਿੱਥੇ ਮਰਜ਼ੀ ਡਿੱਗ ਪਏ, ਕੋਈ ਨੁਕਸਾਨ ਨਹੀਂ, ਇਹਦੇ ਵਿੱਚ ਨੁਕਸਾਨ ਨਹੀਂ ਹੋਏਗਾ।
ਹੂੰ ਹੂੰ। ਅੱਛਾ, ਫਿਰ ਇਹਦੇ ਲਈ ਪੂਰਾ ਪ੍ਰਬੰਧ ਕਰੋਗੇ ਤੁਸੀਂ ਮਜ਼ਬੂਤੀ ਵਾਲਾ ਜਿੱਦਾਂ ਦੱਸਿਆ। ਔਰ ਉਹਨਾਂ ਨੇ ਕੋਈ ਬੁਲਾਇਆ ਵੀ ਸੀ ਤੁਸੀਂ ਕਿਸੇ ਨੂੰ ਵੀ ਭਾਈ ਦੇਖ ਕੇ ਜਾਓ ਜਰਾ?
ਨਹੀਂ ਨਹੀਂ, ਬੁਲਾਇਆ ਨਹੀਂ,
ਹਾਂ।
ਨਹੀਂ ਜੀ, ਕਿਸੇ ਨਹੀਂ ਬਸ।
ਹੂੰ
ਅਸੀਂ ਉੱਥੋਂ ਦੇਖ ਕੇ ਤਾਂ ਅਸੀਂ ਇਹਨੂੰ ਬਣਾਉਣ ਲੱਗੇ ਹਾਂ ਵੀ ਆਗਾ ਕਿੱਧਰ ਜਾਈਏ, ਕਿਸੇ ਘਰੇ ਬਾਲ ਬੱਚਾ ਇੰਨਾ ਲੈ ਕਿੱਧਰ ਜਾਈਏ।
ਹੂੰ ਹੂੰ। ਜਦੋਂ 71 ਦੀ ਜੰਗ ਲੱਗੀ ਸੀਗੀ ਉਸ ਵੇਲੇ ਵੀ ਲੋਕ ਇਸ ਤਰੀਕੇ ਨਾਲ ਬਣਾ ਰਹੇ ਸੀਗੇ Bunker?
ਉਦੋਂ ਅਸੀਂ ਕੱਚੇ ਬਣਾਏ, ਕੱਚੇ ਖੱਟ ਕੇ ਉਂਝ ਤੇ ਉੱਤੇ ਲੱਕੜਾਂ ਪਾ ਕੇ ਛੱਤ ਪਾਤੀ ਤੇ ਉਹਦੇ ਵਿੱਚ ਵੜ ਗਏ।
ਹੂੰ।
ਅੱਛਾ, ਉਦੋਂ ਬਲਾਸਟ, ਉਦੋਂ ਗੋਲੇ ਡਿੱਗੇ ਇਸ ਪਿੰਡ ਤੇ ਆ ਕੇ ਕਿ ਨਹੀਂ?
ਪਿੰਡ ਦੇ ਦੁਆਲੇ ਦੁਆਲੇ ਅੱਠ ਗੋਲੇ ਡਿੱਗੇ ਸੀ।
ਅੱਛਾ।
ਪਹਿਲੀ ਰਾਤ। ਤੋਪ ਦੇ ਗੋਲੇ ਆ, ਬਰੋਨ ਬਰੂਨ ਉਦੋਂ ਕੋਈ ਨਹੀਂ ਗਏ।
ਹਾਂ।
ਤੋਪ ਦੇ ਗੋਲੇ ਸੀ।
ਅੱਛਾ।
ਪਹਿਲੀ ਰਾਤ ਅੱਠ ਗੋਲੇ ਡਿੱਗੇ ਨੇ, ਉਸ ਤੋਂ ਬਾਅਦ ਫਿਰ ਤੇ ਕੋਈ ਨਹੀਂ ਡਿੱਗਿਆ। ਦੁਆਲੇ ਦੁਆਲੇ ਪਿੰਡ ਦੇ ਡਿੱਗੇ, ਪਿੰਡ ਬਚ ਗਿਆ।
ਜਦੋਂ ਹੁਣ ਭਾਰਤ ਵਾਲੇ ਪਾਸੇ ਪਾਕਿਸਤਾਨ ਨੇ ਗੋਲੇ ਸੁੱਟੇ ਆ, ਉਦੋਂ ਇਸ ਪਿੰਡ ਤੁਹਾਡੇ ਘਰਾਂ ਵਾਲੇ ਬੰਨੇ ਆਇਆ ਕੋਈ ਡਰੋਨ ਵਗੈਰਾ, ਗੋਲੇ ਆਏ?
ਨਹੀਂ, ਨਹੀਂ ਆ, ਉਹ ਨਹੀਂ ਆ। ਹੁਣ ਤਾਂ ਅਸੀਂ ਉਹਨਾਂ ਨੂੰ ਵੇਖ ਕੇ ਬਣਾਉਣ ਲੱਗ ਪਏ ਵੀ ਕੋਈ ਇੱਥੇ ਨਾ ਡਿੱਗ ਪਏ। ਆਹ ਗੱਲ ਏ, ਡਰਦੇ ਬਣਾਉਣ ਲੱਗੇ।
ਮਤਲਬ ਡਰ ਸਹਿਮ ਹੈਗਾ ਲੋਕਾਂ ਦੇ ਵਿੱਚ?
ਹਾਂ, ਬਹੁਤ ਜ਼ਿਆਦਾ ਡਰਦੇ। ਨਿੱਕੇ ਨਿੱਕੇ ਬੱਚੇ ਕਿੱਧਰ ਜਾਣ? ਬੱਚੇ ਡਰਦੇ ਨੇ, ਸਾਨੂੰ ਤਾਂ ਡਰ ਕੋਈ ਨਹੀਂ।
ਪਰ ਇਹ ਵੀ ਦੇਖੋ ਹਾਲਾਤ ਕਿ ਏਡੀਆਂ ਏਡੀਆਂ ਕੋਠੀਆਂ ਜਿਹੜੀਆਂ ਛੱਤੀਆਂ ਹੋਈਆਂ, ਉਹਨਾਂ ਨੂੰ ਛੱਡ ਕੇ ਕਿੰਨਾ ਡਰ ਹੈ ਕਿ ਤੁਸੀਂ ਇਹ bunker ਬਣਾਉਣੇ ਪੈ ਰਹੇ ਤੁਹਾਨੂੰ।
ਉਹ ਉਹਦੇ ਉੱਤੇ ਕੋਈ ਬੰਬ ਵੱਜੇ, ਥੱਲੇ ਮਰ ਸਕਣੇ, ਇਹਦੇ ਤੇ ਡਰ ਕੋਈ ਨਹੀਂ। ਆਹ ਗੱਲ, ਕੋਠੀ ਦਾ ਡਰ ਉੱਤੇ ਕੋਈ ਆਣ ਵੱਜੇ ਤੇ ਉਹ ਉੱਤੇ ਡਿੱਗ ਪਏ, ਥੱਲੋਂ ਨਿਕਲਿਆ ਨਹੀਂ ਜਾਣਾ।
ਹਾਂ।
ਇਹਦੇ ਤੇ ਡਰ ਕੋਈ ਨਹੀਂ।
ਹਾਂ।
ਇਹ ਉੱਤੇ ਡਿੱਗ, ਉੱਤੇ ਭਰਤੀ ਮਿੱਟੀ ਹੋਵੇ ਦੀ ਡਰ, ਕੋਈ ਡਰ ਨਹੀਂ। ਲੈਂਟਰ ਪੂਰਾ ਮਜ਼ਬੂਤੀ ਨਾਲ, ਲੈਂਟਰ ਫੁੱਟ ਦਾ ਪਾਵਾਂਗੇ ਤੇ ਉੱਤੇ 2-2.5 ਫੁੱਟ ਮਿੱਟੀ ਪਾਵਾਂਗੇ।
ਇੱਕ ਬੰਬ ਦੀ ਆਵਾਜ਼ ਨਾ ਆਏ। ਬੰਬ ਦੀ ਆਵਾਜ਼ ਨਹੀਂ ਆਣੀ ਜੀ।
ਹਾਂ।
ਜਿੰਨਾ ਮਰਜ਼ੀ ਬੰਬ ਚੱਲੀ ਜਾਣ,
ਅੰਦਰ ਬੂਹਾ ਬੰਦ ਕਰੇ, ਅੰਦਰ ਆਵਾਜ਼ ਨਹੀਂ ਆਏਗੀ।
ਠੀਕ ਹੈ ਨਾ?
ਹਾਂ।
ਤਾਂ ਕਰਕੇ।
ਅੱਛਾ, ਪੂਰਾ ਗੇਟ ਤੁਸੀਂ ਮੋਡੀਫਾਈ ਤਰੀਕੇ, ਨਵੇਂ ਤਰੀਕੇ ਨਾਲ ਬਣਾਓ।
ਬਣਾਉਣਾ, ਇੱਥੇ ਤਰੀਕੇ ਬਣਾਉਣਾ, ਜਿਵੇਂ ਪੌੜੀ ਬਣਾਵਾਂ ਘੁੰਮਣ ਵਾਲੀ ਉੱਪਰ ਚੜ੍ਹਨ ਵਾਸਤੇ। ਵਧੀਆ ਬਣਾਵਾਂ, ਸ਼ੌਂਕ ਨਾਲ। ਸ਼ੌਂਕ ਨਾਲ ਬਣਾਉਣ ਲੱਗੇ ਜੀ।
ਅੱਛਾ।
ਹਾਂਜੀ।
ਡਰਦੇ ਬਣਾਉਣ ਲੱਗੇ।
ਅੱਜ ਦੀ ਤਕਨੀਕ ਵਾਸਤੇ ਬਣਾਉਣ ਲੱਗੇ, ਜਿਵੇਂ ਅੱਜ ਦੀ ਤਕਨੀਕ ਚੱਲਦੀ ਹੋਵੇ। ਕੱਚਾ ਨਹੀਂ ਬਣਾਉਣਾ, ਸ਼ੌਂਕ ਨਾਲ।
ਡਰ ਆ ਜਿਹੜਾ, ਸਹਿਮ ਆ, ਉਹਦੇ ਕਰਕੇ ਸਭ ਕੁਝ ਬੰਦ।
ਬੱਚੇ ਬਹੁਤ ਜ਼ਿਆਦਾ ਡਰਦੇ ਨੇ, ਥੋੜ੍ਹਾ ਨਹੀਂ। ਅਸੀਂ ਤਾਂ ਜੰਗ ਵੇਖੀ, ਸਾਨੂੰ ਤਾਂ ਡਰ ਕੋਈ ਨਹੀਂ। ਬੱਚੇ ਜਿਹੜੇ ਨੇ ਨਾ ਐਡੇ ਛੋਟੇ ਛੋਟੇ, ਉਹ ਬਹੁਤ ਡਰਦੇ।
ਅੱਛਾ, 71 ਦੀ ਜੰਗ 'ਚ ਹਾਲਾਤ ਕੀ ਸੀਗੇ? ਉਦੋਂ ਤਾਂ ਤੁਸੀਂ ਪੂਰੇ ਗੱਭਰੂ ਜਵਾਨ ਹੋਵੋਗੇ ਉਸ ਵੇਲੇ।
ਪੂਰੇ ਗੱਭਰੂ ਸੀ।
ਹਾਂ, ਉਦੋਂ ਆਰਮੀ ਨੇੜੇ ਤੇੜੇ ਆਉਂਦੀ ਸੀ, ਆਪਣੀ ਆਰਮੀ ਵੀ?
ਆਰਮੀ ਉਦੋਂ ਅੱਗੇ ਬੜੀ ਸੀ ਤੇ ਆਹ ਨਹਿਰਾਂ ਤੇ ਬਹੁਤ ਜ਼ਿਆਦਾ ਆਰਮੀ ਆ ਗਈ, ਤੋਪਾਂ ਲੱਗੀਆਂ ਸੀ ਪਿੱਛੇ ਨਹਿਰਾਂ ਤੇ। ਤੇ ਉਦੋਂ ਨਾ ਆਹ ਜੇ ਡਰੋਨ ਨਹੀਂ ਹੈਗੇ ਸੀ। ਡਰੋਨ ਤਾਂ ਹੁਣ ਅਸੀਂ ਪਹਿਲੀ ਵਾਰ ਵੇਖੇ ਨੇ।
ਡਰੋਨ?
ਹਾਂ।
ਹਾਂ।
ਪਹਿਲੀ ਵਾਰ ਵੇਖੇ ਨੇ, ਉਦੋਂ ਨਹੀਂ ਹੈਗੇ, ਉਹ ਤੋਪ ਦੇ ਗੋਲੇ ਆਉਂਦੇ ਸੀ।
ਅੱਛਾ, ਉਦੋਂ ਕਿੰਨਾ ਕੁ ਸਹਿਮ ਸੀਗਾ ਲੋਕਾਂ ਦੇ ਵਿੱਚ ਜਦੋਂ ਗੋਲੇ ਚੱਲਦੇ ਸੀਗੇ?
ਹਾਂ, ਤਾਂ ਬੜਾ ਜ਼ਿਆਦਾ ਸੀ। ਫਿਰ ਰਾਤ ਗੋਲੀ ਚੱਲਦੀ ਰਹੀ।
ਪੂਰਾ ਹੋ ਜਾਓ।
ਤੋਪਾਂ ਚੱਲਦੀਆਂ ਨੇ, ਅਸੀਂ ਰਾਤ ਲੁਕੇ ਰਹੇ, ਸਵੇਰੇ ਫਿਰ ਬਾਲ ਬੱਚਾ ਅੱਗੇ ਕੱਢਦਾ ਸੀ, ਬੰਦੇ ਬੰਦੇ ਇੱਥੇ ਰਹਿ ਗਏ।
ਤੁਸੀਂ 65 ਦੀ ਜੰਗ ਦਾ ਵੇਲਾ ਵੀ ਦੇਖਿਆ, 71 ਦੀ ਜੰਗ ਵੀ ਦੇਖੀ ਆ, ਤਾਂ ਹੁਣ 2025 ਦੇ ਵਿੱਚ ਵੀ ਉਹੀ ਹਾਲਾਤ ਬਣ ਗਏ, ਉਸ ਤੋਂ ਵੀ ਖਤਰਨਾਕ ਹਾਲਾਤ।
ਖਤਰਨਾਕ ਉਹ ਨਹੀਂ।
ਹੈਂ?
ਉਸ ਤੋਂ ਖਤਰਨਾਕ।
ਉਸ ਤੋਂ ਖਤਰਨਾਕ ਬਣੇ ਹਾਲਾਤ?
ਹਾਂ, ਉਦੋਂ ਡਰੋਨ ਨਹੀਂ ਹੈਗੇ।
ਡਰੋਨ ਹੈ ਨਹੀਂ ਸੀਗੇ?
ਨਹੀਂ।
ਹਾਂ, ਤਾਂ ਉਹ ਤੁਸੀਂ ਕੀ ਸਮਝ ਰਹੇ ਸੀਗੇ ਚੀਜ਼ਾਂ ਨੂੰ ਦੇਖ ਕੇ ਵੀ ਕਿੰਨਾ ਕੁ ਫਰਕ ਮਹਿਸੂਸ ਕੀਤਾ ਵੀ ਉਦੋਂ ਹਾਲਾਤ ਹੋਰ ਸੀ, ਹੁਣ ਹਾਲਾਤ ਹੋਰ ਬਣ ਗਏ?
ਹੁਣ ਹੋਰ, ਉਸ ਤੋਂ ਜ਼ਿਆਦਾ ਬਹੁਤ ਖਤਰੇ ਵਾਲੇ ਬਣ ਗਏ ਨੇ। ਉਦੋਂ ਹਾਲਾਤ ਇਹ ਨਹੀਂ ਸੀ।
ਤੁਸੀਂ ਜਿਹੜਾ ਤੁਹਾਡੇ ਵੀ bunker ਬਣੇ ਹੋਏ ਆ ਘਰਾਂ ਦੇ ਵਿੱਚ, ਇਸ ਤਰ੍ਹਾਂ ਦੇ bunker ਕਹੋ ਜਾਂ ਤੁਸੀਂ ਇਹਨੂੰ ਮੋਰਚਾ ਕਹੋ, ਜੋ ਮਰਜ਼ੀ ਨਾਮ ਤੁਸੀਂ ਇਹਨੂੰ ਦੇ ਸਕਦੇ ਹੋ, ਤਾਂ ਕਿ ਸੇਫਟੀ ਰਵੇ, ਉੱਪਰ ਫਿਰ ਮਿੱਟੀ ਪਾ ਕੇ, ਭਰਤੀ ਪਾ ਕੇ ਇਹਨੂੰ ਪੱਕਾ ਕਰ ਦੋਗੇ?
ਹਾਂ। ਪੱਕਾ ਕਰਦੇ ਆ, ਆਪਦੀ ਸੇਫਟੀ ਵਾਸਤੇ ਬਣਾਏ।
ਤਾਂ
ਪਾਸੇ ਕਿਤੇ ਕਿੱਥੇ ਜਾ ਸਕਨੇ? ਰਿਸ਼ਤੇਦਾਰੀ ਦਿਹਾੜੀ ਨਾ ਤੇ ਮਗਰੋਂ ਘਰ ਕੌਣ ਸੰਭਾਲੇਗਾ?
ਅੱਛਾ, ਇਹ ਆਈਡੀਆ ਕਿਹਦਾ ਸੀ ਉਦੋਂ ਬਣਾਉਣ ਵਾਲੇ, ਜਦੋਂ 20, 22, 25 ਸਾਲ ਪਹਿਲਾਂ ਹੋਰ ਬਣੇ ਆ bunker, ਉਦੋਂ ਫਿਰ ਬਜ਼ੁਰਗਾਂ ਨੇ ਕਿਹਾ ਕਿ ਐਵੇਂ ਦਾ bunker ਬਣਾ ਲਈਏ ਆਪਾਂ?
ਬਾਪੂ ਜੀ ਨੇ ਕਿਹਾ ਸੀ ਤੇ ਫੌਜੀਆਂ ਦੀ ਸਲਾਹ ਲੈ ਕੇ ਬਣਾਏ।
ਅੱਛਾ।
ਤੇ ਬਾਪੂ ਜੀ ਨੇ ਪੱਕੇ ਬਣਾ ਲਓ, ਕੱਚੇ ਆਪਾਂ ਨੂੰ ਨਹੀਂ ਕੰਮ ਦਿੰਦੇ, ਉੱਤੇ ਲੱਕੜਾਂ 'ਤੇ ਲੱਕੜਾਂ ਗਲ ਜਾਂਦੀਆਂ ਨੇ। ਕੱਖਾਂ ਨੇ ਪਾਇਆ ਤੇ ਉਹ ਫਿਰ ਵਿੱਚ ਸੱਪ ਵੀ ਵੜ ਸਕਦਾ।
ਠੀਕ ਹੈ, ਤਾਂ ਜਿੱਥੇ ਇੱਕ ਪਾਸੇ ਭਾਰਤ ਪਾਕਿਸਤਾਨ ਵਿਚਾਲੇ ਜੰਗ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਸੀਗੇ। ਹਾਲਾਂਕਿ ਫਿਲਹਾਲ ਦੇ ਲਈ ਸੀਜ਼ਫਾਇਰ ਹੋ ਗਿਆ। ਜਿੱਥੇ ਇੱਕ ਪਾਸੇ ਭਾਰਤ ਪਾਕਿਸਤਾਨ ਵਿਚਾਲੇ ਜੰਗ ਦੇ ਹਾਲਾਤ ਬਣ ਰਹੇ ਸੀ, ਉੱਥੇ ਹੀ ਜੰਗੀ ਪੱਧਰ ਤੇ Bunker ਬਣਾਉਣ ਦਾ ਕੰਮ ਵੀ Punjab ਦੇ ਇਹਨਾਂ ਪਿੰਡਾਂ ਦੇ ਵਿੱਚ ਚੱਲ ਰਿਹਾ। ਕਈ ਥਾਵਾਂ ਤੇ ਦੇਖੋਗੇ ਤੁਸੀਂ, ਇਸ ਪਾਸੇ ਦੀ ਤਸਵੀਰ ਮੇਰੇ ਕੈਮਰਾ ਪਰਸਨ ਨੂੰ ਕਹੂੰਗਾ ਹਰੀਸ਼ ਨੂੰ, ਦਿਖਾ ਰਹੇ ਨੇ ਤੁਹਾਨੂੰ। ਤਾਂ ਇਸ ਪਾਸੇ ਦੇਖੋ ਤੁਸੀਂ, Bunker ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਮੇਰਾ ਖਿਆਲ ਸ਼ਾਮ ਤੱਕ ਇਹਦਾ ਕੰਮ ਨਿਬੜ ਜਾਣਾ। ਪੂਰੀ ਲੇਬਰ ਲੱਗੀ ਹੋਈ ਆ, ਮਿਸਤਰੀ ਸਾਹਿਬ ਲੱਗੇ ਹੋਏ ਆ ਇੱਧਰ, ਔਰ ਪੂਰਾ ਤੇਜ਼ ਮਸਾਲਾ ਲਾ ਕੇ, ਤੇਜ਼ ਮਸਾਲੇ ਦੇ ਨਾਲ ਇਹ Bunker ਬਣਾਏ ਜਾ ਰਹੇ ਤਾਂ ਕਿ ਇਹ ਮਜ਼ਬੂਤ ਰਹਿਣ Bunker। ਇਹ ਮਜ਼ਬੂਤ, ਜਦੋਂ ਕੋਈ ਗੋਲਾ ਬੰਬ ਕੋਈ ਆ ਕੇ ਡਿੱਗਦਾ ਨੇੜੇ ਤੇੜੇ, ਤਾਂ ਫਿਰ ਪਰਿਵਾਰ ਇਹਦੇ ਅੰਦਰ ਚਲੇ ਜਾਣ ਔਰ ਪਰਿਵਾਰਾਂ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਇਸ ਕਰਕੇ ਇਹ ਸੋਚ ਲੈ ਕੇ ਇਹਨਾਂ ਲੋਕਾਂ ਦੇ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ ਇਹ Bunker ਬਣਾਏ ਜਾ ਰਹੇ ਆ। ਤਾਂ ਤੁਸੀਂ ਸਮਝ ਸਕਦੇ ਹੋ, ਜੰਗ ਦਾ ਨਾਂ ਲੈਣਾ ਸੌਖਾ ਹੈ ਔਰ ਵੱਖ-ਵੱਖ ਦੂਰੀ ਵਾਲੀਆਂ ਸਟੇਸ਼ਨ ਤੇ ਬਹਿ ਕੇ ਜੰਗ ਲੜ ਲਓ, ਜੰਗ ਲੜ ਲਓ ਕਹਿਣਾ ਸੌਖਾ ਹੈ, ਪਰ ਜਦੋਂ ਜਿਹੜੇ ਲੋਕ ਜੰਗ ਦੀ ਮਾਰ ਝੱਲਦੇ ਆ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜੰਗ ਜਦੋਂ ਲੱਗਦੀ ਹੈ ਤਾਂ ਹਾਲਾਤ ਕੀ ਬਣਦੇ ਆ, ਕਿੰਨਾ ਸਹਿਮ ਹੈ ਇਹਨਾਂ ਲੋਕਾਂ ਦੇ ਵਿੱਚ। ਇਹਨਾਂ ਲੋਕਾਂ ਨੇ ਆਪਣੇ ਬੱਚੇ ਦੂਸਰੇ ਪਿੰਡਾਂ ਦੇ ਵਿੱਚ, ਦੂਸਰੇ ਸ਼ਹਿਰਾਂ ਦੇ ਵਿੱਚ ਘੱਲੇ ਹੋਏ ਆ ਤਾਂ ਕਿ ਇੱਥੇ ਕੋਈ ਜਾਨੀ ਕਿਸੇ ਦਾ ਨੁਕਸਾਨ ਨਾ ਹੋ ਸਕੇ ਜੇ ਬੰਬ ਗੋਲੇ ਚੱਲਦੇ ਆ। ਤਾਂ ਇਸੇ ਕਰਕੇ Punjab ਦੇ ਇਹਨਾਂ ਪਿੰਡਾਂ ਦੇ ਵਿੱਚ Bunker ਬਣ ਰਹੇ ਆ ਔਰ ਜੰਗੀ ਪੱਧਰ ਤੇ Bunker ਬਣਾਉਣ ਦਾ ਕੰਮ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ। ਵਿਕਰਮ ਸਿੰਘ, Bold Punjab TV।